ਉਸਤ ਮਹਿੰਦ ਦੀ ਕੱਟੀ ਜੋ ਬਹੁਤ ਸ਼ੌਂਕ ਨਾਲ ਪਾਲੀ, ਥੋੜੀ ਜਿਹੀ ਫੈਂਟੀ ਆ ਗਈ ਸੂਣ ਲੱਗੀ।
ਹੂੰ, ਵੀ weight ਜ਼ਿਆਦੇ ਹੋ ਗਿਆ।
Weight ਜ਼ਿਆਦਾ ਹੋ ਗਿਆ, ਉਹਦੇ ਨਾਲ ਬੱਚਾ ਨਾ ਲਾਵੇ ਜੀ। ਚੰਗੀ ਮੱਝ ਨੂੰ ਵੀ ਸਮੱਸਿਆ ਆ ਗਈ।
ਅੱਛਾ।
ਤੇ ਚਲੋ ਜੀ ਅਸੀਂ ਸਾਨੂੰ ਟੀਕੇ ਦਾ ਵੀ ਇਸਤੇਮਾਲ ਕਰਨਾ ਪੈ ਗਿਆ ਜੀ। ਦੁੱਧ, ਹਾਂਜੀ।
ਹਾਂ।
ਦੁੱਧ ਤਾਰਨ ਲਈ ਚਲੋ ਹੋਮੋਪੈਥਿਕ ਵੀ ਦਵਾਈਆਂ ਵਰਤੀਆਂ, ਨਹੀਂ ਸੂਤ ਆਈ।
ਠੀਕ ਹੈ ਬਾਈ।
ਚਲੋ ਐਕਸਪੀਰੀਅੰਸ ਹਰੇਕ ਭਰਾ ਦਾ ਆਪਦਾ ਹੁੰਦਾ ਜੀ।
ਹੂੰ ਹੂੰ ਹੂੰ।
ਕੁਦਰਤੀ ਨੇ ਮੈਂ ਰਮੇਸ਼ ਲਾਡੋ ਵਾਲੇ ਜੀ ਨਾਲ ਫੋਨ ਤੇ ਗੱਲ ਕਰ ਲਈ ਜੀ।
ਠੀਕ ਹੈ ਬਾਈ।
ਉਹਨਾਂ ਨੇ ਮੇਰਾ ਫੋਨ ਵੀ ਚੱਕ ਲਿਆ।
ਹੂੰ।
ਉਹ ਕਹਿੰਦੇ ਜੀ ਆਹ ਜਿਹੜੀ ਮੱਝ ਫੈਂਟੀ, ਮੈਂ ਹਾਂਜੀ ਫੈਂਟੀ। ਕਹਿੰਦੇ ਇਹਦੇ ਚੱਕਰ 'ਚ ਹੀ ਉਹ ਬੱਚਾ ਨਹੀਂ ਲਾ ਰਹੀ ਜੀ।
ਹੂੰ।
ਫੈਂਟੀ ਸਭ ਤੋਂ ਵੱਡਾ। ਫਿਰ ਉਹਨਾਂ ਨੇ ਚਲੋ ਮੈਨੂੰ ਦਸ ਕੁ ਦਿਨ ਫੀਡ ਬੰਦ ਕਰਾਤੀ ਜਮੀ ਜੀ।
ਅੱਛਾ ਅੱਛਾ।
ਤੇ ਉਹਨਾਂ ਨੇ ਇੱਕ ਜੀ ਗੁਲਾਗੰਦ ਹੋ ਗਿਆ ਜੀ, ਸਤਾਵਰੀ ਹੋ ਗਿਆ ਜੀ, ਚਿੱਟਾ ਜੀਰਾ ਹੋ ਗਿਆ ਜੀ।
ਹਾਂਜੀ। ਠੀਕ ਹੈ।
ਉਹਨਾਂ ਨੇ ਆਮ ਕਹੀ, ਮੈਂ ਚਿੱਟਾ ਜੀਰਾ ਵਰਤਿਆ ਜੀ ਥੋੜਾ ਜਿਹਾ ਬੈਸਟ ਦਾਦੀ ਦੁੱਧ ਲਈ।
ਹਾਂਜੀ ਹਾਂਜੀ।
ਤੇ ਵਿੱਚ ਚਲੋ ਉਹਨਾਂ ਨੇ ਤਿੰਨ ਚੀਜ਼ਾਂ ਕੀ, ਅਸੀਂ ਮਿਸਰੀ ਵੀ ਐਡ ਕਰ ਲਈ।
ਠੀਕ ਹੈ।
ਮੱਝ ਨੂੰ ਪੱਚੀ ਪੱਚੀ ਸਵੇਰੇ ਸ਼ਾਮ ਦਿੰਦੇ ਰਹੀ। ਪੰਜਵੇਂ ਦਿਨ ਮੱਝ ਦੁੱਧ ਆਪੇ ਲਾਉਣ ਲੱਗ ਗਈ ਜੀ।
ਅੱਛਾ।
ਦੁੱਧ ਬੱਚਾ ਵੀ ਲਾਉਣ ਲੱਗ ਗਈ, ਦੁੱਧ ਤੇ ਵੀ ਪਹੁੰਚ ਗਈ।
ਅੱਛਾ।
ਜੇ ਉਹ ਫੈਂਟੀ ਨਾ ਹੁੰਦੀ, ਮਹੀਨਾ ਉਹਨੇ ਸਾਨੂੰ ਤੰਗ ਕੀਤਾ, ਅੱਜ ਵੀ ਪੰਦਰਾਂ ਸੋਲਾਂ ਤੇ ਪਹੁੰਚ ਗਈ।